ਦੇਖੋ ਅੱਜ ਸਾਡੀ ਸਾਰੀ ਪਾਰਟੀ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਜਿਹੜੇ ਵਿਸ਼ੇਸ਼ ਤੌਰ ਜੋ ਸਾਡੇ ਕਿਸਾਨ ਵੀਰਾਂ ਨਾਲ ਹਰਿਆਣੇ ਦੇ ਬਾਗਾਂ ਤੇ ਹੋ ਰਿਹਾ ਇੱਕ ਦਾ ਕਤਲ ਹੋ ਚੁੱਕਿਆ ਹੈ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਰੀਆਂ ਤੇ ਫੱਟੜ ਹੋਏ ਨੇ ਪੰਜਾਬ ਦੇ ਝੰਡੇ ਸੀ ਤੇ ਸਾਡਾ ਮੁੱਖ ਮੰਤਰੀ ਕੋਡੇ ਟੇਕ ਕੇ ਚੀਫ ਮਿਨਿਸਟਰ ਦਾ ਬਚੋਲਾ ਬਣਿਆ ਬੈਠਾ ਮੈਨੂੰ ਬਹੁਤ ਅਫਸੋਸ ਸਨ ਹੈ ਗਨ ਕਹਿਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਵਿੱਚ ਵਿਸ਼ੇਸ ਤੌਰ ਸਾਡੇ ਦਲ ਦਲਤ ਵਰਗ ਸਾਡੀਆਂ ਪਛੜੀਆਂ ਸ਼੍ਰੇਣੀਆਂ ਸਾਡੀਆਂ ਮਾਤਾਵਾਂ ਤੇ ਪਿਤਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਬੁੱਧੇ ਚਾਰ ਸਪੀਕਰ ਲਿਸਟਡ ਸੀ ਜਿਹਦੇ ਵਿੱਚ ਸਾਰੋਂ ਪਹਿਲੇ ਫੇਰੀ ਵਾਰੀ ਸੀ ਅਗਲੀ ਲੀਡਰ ਤੇ ਆਪੋਜੀਸ਼ਨ ਫਿਰ ਸਾਡੇ ਪ੍ਰਧਾਨ ਰਾਜਾ ਵਿੜਿੰਗ ਜੀ ਦੀ ਫਿਰ ਸਾਸੁਖਿੰਦਰ ਸਿੰਘ ਰੰਧਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਵੱਡਾ ਸਾਨੂੰ ਅਫਸੋਸ ਕੀ ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਮੁੱਖ ਮੰਤਰੀ ਸਵੇਰੇ ਇੱਕ ਲਫਾਫਾ ਲੈ ਕੇ ਆਦਾ ਹੈ ਲਫਾਫਾ ਉਹ ਉਸੇ ਟਾਈਮ ਬੰਦ ਲਫਾਫਾ ਇੱਕ ਮੈਸੇਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫਿਰ ਕਿਹਾ ਜਾਂਦਾ ਲਫਾਫਾ ਖੋਲੋ ਮੈਂ ਇੱਕ ਐਹੋ ਜੀ ਚੀਜ਼ ਲੈ ਕੇ ਆਂਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵੀ ਧਰਮ ਸਭਾ ਕਿਸੇ ਮੁੱਖ ਮੰਤਰੀ ਨੇ ਐਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਨਹੀਂ ਸੋਚਿਆ ਕਿ ਕੋਈ ਕੋ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰ ਲੱਗੇ ਨੇ ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਪੜ੍ਹਨਾ ਜਿਨ੍ਹਾਂ ਨੂੰ 1000 ਰੁਪਿਆ ਮਹੀਨਾ ਕਿਹਾ ਸੀ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਸਿਆਣਗੇ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਿਫਾਫਾ ਕੋਲਿਆ ਸਪੀਕਰ ਸਾਹਿਬ ਸਦਵਾ ਸਾਹਿਬ ਨੇ ਇੱਕ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢੀਆਂ ਐਡਾ ਕੋਝਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਅਸਰਾਂ ਜੀ ਕਿ ਪੰਛੀ ਨੂੰ ਗਲਤ ਸੁਣਨ ਦੀ ਆਦਤ ਨਹੀਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਤਾਲਾ ਲਾ ਦੇ ਤੇ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣੀ ਜੀ ਵੇਖੋ ਅਸੀਂ ਕੋ ਮਜ਼ਦੂਰ ਐਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸਸ ਪਾਰਲੀਮੈਂਟਰੀ ਸਿਸਟਮ ਦਾ ਤੇ ਇੰਨਾ ਮੈਂ ਸਮਝਣਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ ਨਹੀਂ ਦੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਆਵਰ ਹੈ ਉਹਨੂੰ ਅਸੀਂ ਬਾਅਦ ਦੇ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਕਿਤੇ ਮੁੱਖ ਮੰਤਰੀ ਜਿਹੜੀਆਂ ਕਨਵੈਂਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਹੈ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰੇ ਰਖੀਲਾ ਸਪੀਕਰ ਐਂਡ ਚੀਫ ਮਿੰਿਸਟਰ ਨੇ ਉੱਠ ਕੇ ਵਿੜਾ ਸਾਡੀ ਸਹਿਮਤੀ ਲਈ ਬਾਕੀ ਪੋਲਿਟਿਕਲ ਜਮਾਤਾਂ ਨੇ ਸਪੀਕਰ ਸਾਹਿਬ ਨੇ ਚੀਫ ਮਿੰਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰੋ ਉਥੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ ਤੋੜੀਆਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਹਿਸ ਕਰਦੀ ਹਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ 'ਤੇ ਸਾਡੇ ਹੱਕ ਪਰ ਸਾਰਿਆਂ ਨੂੰ ਅਫਸੋਸਨਾ ਕਰਦਾ ਇਹਦਾ ਹੁਣ ਸਾਨੂੰ ਵਾਕ ਆਊਟ ਕਰਕੇ ਆਣਾ ਪੈਣਾ। ਕਿਨਾਂ ਨੇ ਇੱਕ ਮੇਰੇ ਦਲਿਤ ਕੁਲੀਗ ਮੇਰੇ ਐਸਟਿਮਡ ਕੁਲੀਗ ਸਾਸ ਕੁਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਤੋਂ ਸਾਡੇ ਅੰਦਲੇ ਮੇਰੇ ਸੱਜੇ ਹੱਥ ਖੜੇ। ਉਹਨਾਂ ਨੇ ਜਦੋਂ ਇਹਨਾਂ ਦੇ ਕੇਐਮਐਲਏ ਨਿਹਾਲ ਸਿੰਘ ਵਾਲੇ ਹਲਕੇ ਤੋਂ ਬਿਲਾਸਪੁਰ ਸਾਹਿਬ ਗੱਲ ਕਰਦੇ ਸੀ ਗਵਰਨਰ ਦੇ ਡੈਸਕ ਤੇ। ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤਾਂ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਤ ਵਰਗ ਦਾ ਡੈਪਟੀ ਚੀਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ ਪੰਜ ਸੱਤਵਾਰੇ ਨਾਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤੇ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਤੋ ਜੁੱਤੀ ਸਿੰਘ ਹਾਉਸ ਕਹਿੰਦਾ ਮਤਲਬ ਇਹ ਸੀ ਕਿ ਜੁੱਤੀ ਸਿੰਘ ਇੱਕ ਗਲਤ ਪ੍ਰਾਵਾਸ ਇੱਕ ਮੈਮਰ ਆਫ ਦੀ ਹਿਸਟਰੀ ਹਾਉਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈ ਸਾਹਮਣੇ ਬਹੁਤ ਅਫਸੋਸ ਅਸੀਂ ਅੱਜ ਮੰਨ ਕਰਦੇ ਹਾਂ ਕਿ ਭਗਵੰਤਬਾਹੂ ਤੇ ਗੁਰੂਆਂ ਪੀਰਾਂ ਪਕੰਬਰਾਂ ਦੀ ਜਿਹੜੇ ਦਿਸੇ ਪਾਤਸ਼ਾਹਾਂ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਣਦਾ ਹੈ ਤੋ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਫ ਮਿਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੇਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਇਹਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡੈਕਤੀ ਸੀਐਮ ਇੱਕ ਦਲਿਤ ਲੈਣਾ ਸੀ ਕਦੋਂ ਲਓ ਤੇ ਤੁਸੀਂ ਇਹੋ ਜਿਹੀ ਸ਼ਬਦਾਬਲੀ ਇੱਕ ਗਲਤ ਭਰਾ ਵਸ ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਅਸੀਂ ਇੱਥੇ ਮੰਗ ਕਰਨੇ ਕਿ ਭਗਵੰਤ ਮਾਨ ਕੋ ਅਜ ਅਸਤੀਫਾ ਦੇ। ਨਾ ਤੇ ਪੰਜਾਬ ਦੀ ਟੈਰੀਟਰੀ ਸ਼ੀਫਗਾਰਡ ਕਰ ਸਕੇ ਹਰਿਆਣੇ ਤੇ। ਨਾ ਪੰਜਾਬ ਦੀ ਕਿਸਾਨੀ ਸ਼ੀਫਗਾਰਡ ਕਰ ਸਕੇ। ਨਾ ਸਾਡੀ ਜਵਾਨੀ ਸ਼ੀਫਗਾਰਡ ਕਰ ਸਕੇ। ਗੋਡੇ ਟੇਕ ਕੇ ਬਕਾਇਦਤ ਔਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਾਜ ਆਇਆ ਸਾਰਿਆਂ ਨੂੰ ਪਹਿਲਾ ਇੱਕ ਦਾ ਛੇ ਦੇ ਬੜੇਗਾ। ਇਹ ਉਸ ਪਾਸੇ ਗੱਲ ਚੱਲਦੀ। ਅੱਜ ਉਥੇ ਬੈਸੋ ਬੈਸੀ ਇਹ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਾਂਗਾ ਉਹਨੇ ਓਪਨਲੀ ਚੈਲੰਜ ਕੀਤਾ ਮੈਂ ਆਦਾ ਚੈਲੰਜ ਕਬੂਲ ਕਰ ਅਸ ਲੀਡਰ ਆਫ ਦੀ ECL ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਾਸ਼ ਹੈ ਪੰਜਾਬ ਦੇ ਲੋਕਾਂ ਨਾਲ ਵਾਦਾ ਹੈ ਜਿੱਥੇ ਵੀ ਭਗਵੰਤ ਮਾਨ ਜੇ ਪਾਰਲੀਮੈਂਟ ਲੜੇ ਕਿਉਂਕਿ ਉਹਨੇ ਅੱਦਰ ਵਚਨ ਦਿੱਤਾ ਸੀ ਮੈਂ ਪਾਰਲੀਮੈਂਟ ਲੜਾਂਗਾ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਧਮ ਹੈ ਤੇ ਮੇਰੇ ਸਾਹਮਣੇ ਲੜ ਕੇ ਉੱਠਾਓ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵਾਨ ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜੀ ਪੰਜਾਬ 'ਚ ਲੜ ਲੈ ਤੇਰਾ ਸੀਟ ਹੈ ਅਸੀਂ ਤੇਰਾ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾਦ ਦਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਚੱਲਦਾ ਇਹ ਬਿਲਕੁਲ ਇਸ ਟਾਈਮ ਕਪੜਿਆਂ ਤੋਂ ਬਾਹਰ ਹੋ ਚੁੱਕੇ ਹਨ ਦਿਮਾਗ ਦੇ ਉੱਤੇ ਤਾਕਤ ਦੇ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਇਹਨੂੰ ਜਿਹੜੇ ਕੈਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੇ ਆਫਿਸ ਦੀ ਉਹ ਸਾਰਿਆਂ ਭੁੱਲ ਚੁੱਕੇ ਆ ਸਾਰੀ ਪ੍ਰੈਸ ਪ੍ਰੈਸ ਗੈਲਰੀ ਚ ਬੈਠੀ ਵੇਖ ਰਹੀ ਸੀ ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ ਮਾੜੇ ਸ਼ਬਦਾਂ ਦੀ ਵਰਤਿਆ ਸੀ ਗਾਲੀ ਗਲੋਛ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ ਤੋਂ ਅਸੀਂ ਸਾਰੇ ਸੋਚ ਵਿਚਾਰ ਵੀ ਕਰਨੇ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋ ਵੀ ਜਾਣਾ ਪਏ ਮੁਖਮਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹ ਮਾੜੀ ਸ਼ਬਦਾਵਲੀ ਵਰਤੀ ਹੈ ਮੈਂ ਸੱਚ ਨਾਲ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ ਅਪਮਾਨ ਕੀਤਾ ਰੱਬੇ ਨੂੰ ਭੁੱਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਅੰਦਾ ਬੰਦਾ ਬਣਾਉਂਦਾ ਤੇ ਇੱਕ ਵਾਰ ਫੇਰ ਇਹਨੂੰ ਚੀਪ ਰਸਤੀ ਦੀ ਜਿਹੜੀ ਇਹਨੂੰ ਇੰਨੀ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਵਾਰ ਮੈਨੂੰ ਯਾਦ ਹੈ ਕਿ ਕੋਲ ਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਅਸੀਂ ਜਿੰਦਗੀ ਤੇ ਹੁਣ ਤੁਸੀਂ ਮੇਰੇ ਕੋਲ ਹਾਲ ਹਾਲ ਦਾ ਕੀ ਬਣ ਰਿਹਾ ਤੋਂ ਕੋਮਨ ਤਮਾਨ ਜੀ ਇੱਕ ਚੰਗੀ ਦਿਨ ਸੁਣ ਲਓ ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਉਂਦਾ ਤੇ ਤਖਤ ਤੇ ਚੜਾਣਾ ਵੀ ਆਉਂਦਾ ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਟੋਟਲੀ